ਸਾਰੀਆਂ ਦੀਆਂ ਨਜ਼ਰਾਂ ਇਸ ਤੇ ਨੇ ਕਿ ਆਖਰਕਾਰ ਕਿਸਾਨਾਂ ਦੀ ਅਗਲੀ ਰਣਨੀਤੀ ਕੀ ਹੋਵੇਗੀ। ਕੱਲ੍ਹ ਪ੍ਰਸ਼ਾਸਨ ਦੇ ਨਾਲ ਮੀਟਿੰਗ ਤੋਂ ਕਿਸਾਨਾਂ ਦੇ ਵੱਲੋਂ, ਕਿਸਾਨ ਆਗੂਆਂ ਦੇ ਵੱਲੋਂ ਇਨਕਾਰ ਕਰ ਦਿੱਤਾ ਗਿਆ ਸੀ। 3 ਦਿਨਾਂ ਤੋਂ 2 ਕਿਸਾਨ ਆਗੂਆਂ ਦਾ ਮਰਨ ਵਰਤ ਜਾਰੀ ਹੈ। ਪੁਲਿਸ ਹਿਰਾਸਤ ਦੇ ਵਿੱਚ jagjit singh dallewal ਦੇ ਵੱਲੋਂ ਭੁੱਖ ਹੜਤਾਲ ਕੀਤੀ ਜਾ ਰਹੀ ਹੈ। ਦੂਜੇ ਪਾਸੇ ਖਨੌਰੀ ਬਾਰਡਰ ਤੇ ਸੁਖਜੀਤ ਸਿੰਘ ਹਰਦੋ ਝੰਡੇ ਵੀ ਮਰਨ ਵਰਤ ਤੇ ਬੈਠੇ ਹੋਏ ਨੇ ਤੇ ਮੰਗਾਂ ਨਾ ਮੰਨੇ ਜਾਣ ਤੇ 6 ਦਸੰਬਰ ਤੋਂ ਦਿੱਲੀ ਕੂਚ ਦਾ ਵੀ ਐਲਾਨ ਕੀਤਾ ਗਿਆ। ਤੇ ਇਸ ਦੇ ਵਿਚਾਲੇ ਖਨੌਰੀ ਬਾਰਡਰ ਤੇ ਕਿਸਾਨ ਆਗੂਆਂ ਦੇ ਵੱਲੋਂ ਆਪਣੇ ਪੱਧਰ ਤੇ ਬੈਠਕ ਕੀਤੀ ਜਾ ਰਹੀ ਹੈ। ਤਾਂ ਥੋੜ੍ਹੀ ਦੇਰ ਦੇ ਵਿੱਚ ਅਗਲੀ ਰਣਨੀਤੀ ਦਾ ਵੀ ਐਲਾਨ ਕੀਤਾ ਜਾਵੇਗਾ ਕਿ ਕੀ ਇਸੇ ਤਰੀਕੇ ਦੇ ਨਾਲ ਹੀ ਭੁੱਖ ਹੜਤਾਲ ਜਾਰੀ ਰਹੇਗੀ, ਉਸ ਨੂੰ ਲੈ ਕੇ ਵੀ ਜਾਣਕਾਰੀ ਦਿੱਤੀ ਜਾਵੇਗੀ। ਤੇ ਨਾਲ ਹੀ 6 ਦਸੰਬਰ ਨੂੰ ਜੋ ਕਿ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ, ਉਸ ਬਾਰੇ ਵੀ ਹੋ ਸਕਦਾ ਹੋਰ ਵਿਸਤਾਰ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਤਾਂ ਖਨੌਰੀ ਬਾਰਡਰ ਤੇ ਕਿਸਾਨ ਆਗੂਆਂ ਨਾਲ ਆਪਣੇ ਪੱਧਰ ਤੇ ਜੋ ਕਿ ਬੈਠਕ ਕੀਤੀ ਗਈ ਹੈ ਤੇ ਥੋੜ੍ਹੀ ਦੇਰ ਦੇ ਵਿੱਚ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾਵੇਗਾ। ਦਰਅਸਲ jagjit singh dallewal ਜਿਹੜੇ ਕਿ ਡੀਐਮਸੀ ਲੁਧਿਆਣਾ ਦੇ ਵਿੱਚ ਭਰਤੀ ਨੇ, ਪੁਲਿਸ ਹਿਰਾਸਤ ਦੇ ਵਿੱਚ ਨੇ, ਉੱਥੇ ਉਹਨਾਂ ਦੇ ਵੱਲੋਂ ਵੀ ਮਰਨ ਵਰਤ ਰੱਖਿਆ ਗਿਆ। ਲਗਾਤਾਰ ਤੀਜੇ ਦਿਨ ਦੇ ਵਿੱਚ ਮਰਨ ਵਰਤ, ਭੁੱਖ ਹੜਤਾਲ ਜਿਹੜੀ ਕਿ ਦਾਖਲ ਹੋ ਗਈ ਹੈ। ਦੂਜੇ ਪਾਸੇ ਖਨੌਰੀ ਬਾਰਡਰ ਤੇ ਕਿਸਾਨ ਆਗੂ ਸੁਖਜੀਤ ਸਿੰਘ ਹਰਦੋ ਝੰਡੇ ਵੀ ਮਰਨ ਵਰਤ ਤੇ ਬੈਠੇ ਹੋਏ ਨੇ। ਤਾਂ ਇਸ ਦੇ ਵਿਚਾਲੇ ਹੁਣ ਵੇਖਣਾ ਹੋਵੇਗਾ ਕਿ ਕਿਸਾਨਾਂ ਦੇ ਵੱਲੋਂ ਅਗਲੀ ਕੀ ਰਣਨੀਤੀ ਅਪਣਾਈ ਜਾਂਦੀ ਹੈ, ਕਿਸ ਰਣਨੀਤੀ ਦਾ ਐਲਾਨ ਕੀਤਾ ਜਾਂਦਾ ਹੈ, ਕਿਉਂਕਿ ਸਾਰਿਆਂ ਦੀਆਂ ਨਜ਼ਰਾਂ ਇਸ ਤੇ ਟਿਕੀਆਂ ਹੋਈਆਂ ਨੇ ਕਿ ਕੀ ਇਸੇ ਤਰੀਕੇ ਦੇ ਨਾਲ ਹੀ ਭੁੱਖ ਹੜਤਾਲ ਜਾਰੀ ਰਹੇਗੀ। 6 ਦਸੰਬਰ ਨੂੰ ਜੋ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ, ਉਹ ਪੂਰਾ ਪ੍ਰੋਗਰਾਮ ਕੀ ਹੋਵੇਗਾ। ਹਾਲਾਂਕਿ ਕਿਸਾਨ ਪਹਿਲਾਂ ਇਹ ਸਪਸ਼ਟ ਕਰ ਚੁੱਕੇ ਨੇ ਕਿ ਬਿਨਾਂ ਕਿਸੇ ਟਰੈਕਟਰ ਟਰਾਲੀ ਦੇ ਦਿੱਲੀ ਕੂਚ ਕੀਤਾ ਜਾਵੇਗਾ। ਤਾਂ ਹੋਰ ਡਿਟੇਲ ਜਿਹੜੀ ਕਿ ਜਾਣਕਾਰੀ ਆਉਣੀ ਅਜੇ ਉਸ ਦੇ ਬਾਰੇ ਬਾਕੀ ਹੈ, ਤਾਂ ਉਸ ਬਾਰੇ ਵੀ ਹੋ ਸਕਦਾ ਹੈ ਇਸ ਰਣਨੀਤੀ ਦੇ ਐਲਾਨ ਦੇ ਦੌਰਾਨ ਹੀ ਦੱਸਿਆ ਜਾਵੇ, ਵਿਸਤਾਰ ਦੇ ਨਾਲ ਜਾਣਕਾਰੀ ਸਾਂਝੀ ਕੀਤੀ ਜਾਵੇ। ਤਾਂ ਖਨੌਰੀ ਬਾਰਡਰ ਤੇ ਕਿਸਾਨ ਆਗੂਆਂ ਦੇ ਵੱਲੋਂ ਆਪਣੇ ਪੱਧਰ ਤੇ ਬੈਠਕ ਕੀਤੀ ਗਈ ਤੇ ਥੋੜ੍ਹੀ ਦੇਰ ਦੇ ਵਿੱਚ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾਵੇਗਾ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਚਰਨਜੀਤ ਕੌਸ਼ਲ ਜੁੜੇ ਹੋਏ ਨੇ। ਚਰਨਜੀਤ, ਕੀ ਆਪਣੇ ਪੱਧਰ ਤੇ ਜੋ ਕਿਸਾਨ ਆਗੂਆਂ ਦੇ ਵੱਲੋਂ ਬੈਠਕ ਕੀਤੀ ਜਾ ਰਹੀ, ਬੈਠਕ ਕੀ ਖਤਮ ਹੋ ਗਈ ਹੈ? ਕਦੋਂ ਤੱਕ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾ ਸਕਦਾ ਹੈ?
ਤਾਂ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਲਗਾਤਾਰ 2 ਘੰਟੇ ਦੇ ਲਗਭਗ ਕਿਸਾਨਾਂ ਦੇ ਵੱਲੋਂ ਜਿਹੜੀ ਹੈਗੀ ਆ ਬੈਠਕ ਕੀਤੀ ਗਈ ਆ, ਮੀਟਿੰਗ ਕੀਤੀ ਗਈ ਹੈ, ਜਿਹਦੇ ਵਿੱਚ ਹਰ ਇੱਕ ਜਿਹੜੀ ਆ ਜਥੇਬੰਦੀ ਆ ਉਹਨਾਂ ਦੇ ਪੰਜਾਬ ਦੇ ਆਗੂ ਮੌਜੂਦ ਸੀ। ਤਾਂ ਕਿਤੇ ਨਾ ਕਿਤੇ ਮਾਹੌਲ ਜਿਹੜਾ ਹੈਗਾ ਉਹ ਮਰਨ ਵਰਤ ਦਾ ਚੱਲ ਰਿਹਾ। ਇੱਥੇ ਸੁਖਜੀਤ ਸਿੰਘ ਹਰਦੋ ਝੰਡੇ ਦਾ ਜਿਹੜੇ ਹੈਗੇ ਨੇ ਲਗਾਤਾਰ 3 ਦਿਨ ਹੋ ਗਏ ਮਰਨ ਵਰਤ ਉੱਪਰ ਬੈਠੇ ਹੋਏ ਨੇ। ਤਾਂ ਕਈ ਅਹਿਮ ਫੈਸਲੇ ਵੀ ਜਿਹੜੇ ਹੈਗੇ ਨੇ ਕਿਸਾਨਾਂ ਦੇ ਵੱਲੋਂ ਲਏ ਜਾ ਸਕਦੇ ਨੇ, ਜਿਵੇਂ ਕਿ ਪਹਿਲਾਂ jagjit singh dallewal ਦੇ ਵੱਲੋਂ ਐਲਾਨ ਕੀਤਾ ਗਿਆ ਸੀ, ਪਰ ਜਦੋਂ ਉਹਨਾਂ ਨੂੰ ਪੁਲਿਸ ਨੇ ਹਿਰਾਸਤ ਦੇ ਵਿੱਚ ਲੈ ਲਿਆ ਤਾਂ ਸੁਖਜੀਤ ਸਿੰਘ ਹਰਦੋ ਝੰਡੇ ਜਿਹੜੇ ਹੈਗੇ ਨੇ ਉਹ ਜਿਹੜੇ ਮਰਨ ਵਰਤ ਦੇ ਉੱਪਰ ਬੈਠੇ ਨੇ। ਪਰ ਹੁਣ ਉਸ ਤੋਂ ਬਾਅਦ ਵੀ ਕਿਉਂਕਿ ਜਿਹੜਾ ਸੰਘਰਸ਼ ਆ ਕਿਸਾਨਾਂ ਦੇ ਵੱਲੋਂ ਕਿਹਾ ਜਾ ਰਿਹਾ, ਲੀਡਰਾਂ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਇਹਨੂੰ ਹੋਰ ਤਿੱਖਾ ਕਰ ਸਕਦੇ ਹਾਂ, ਤਾਂ ਕੁਝ ਹੀ ਮਿੰਟਾਂ ਦੇ ਵਿੱਚ ਜਿਹੜੀ ਆ ਪ੍ਰੈਸ ਵਾਰਤਾ ਉਹ ਸ਼ੁਰੂ ਹੋ ਗਈ।
ਜੀ
ਤਾਂ ਕਈ ਅਹਿਮ ਫੈਸਲੇ ਵੀ ਜਿਹੜੇ ਹੈਗੇ ਨੇ ਕਿਸਾਨ ਲੀਡਰਾਂ ਦੇ ਵੱਲੋਂ ਦੱਸੇ ਜਾ ਸਕਦੇ ਨੇ ਕਿ ਅਗਲੀ ਰਣਨੀਤੀ ਉਹਨਾਂ ਦੀ ਕੀ ਹੋਵੇਗੀ। ਜੀ
ਚਰਨਜੀਤ, ਜਿਵੇਂ ਕੱਲ੍ਹ ਪੁਲਿਸ ਦੇ ਵੱਡੇ ਅਧਿਕਾਰੀ ਜਿਹੜੇ ਕਿ ਕਿਸਾਨ ਆਗੂਆਂ ਦੇ ਨਾਲ ਮੀਟਿੰਗ ਕਰਨ ਦੇ ਲਈ ਪਹੁੰਚੇ ਸਨ, ਪਰ ਕਿਸਾਨਾਂ ਵੱਲੋਂ ਸਾਫ਼ ਕਹਿ ਦਿੱਤਾ ਗਿਆ ਕਿ ਜਦੋਂ ਤੱਕ jagjit singh dallewal ਨੂੰ ਰਿਹਾ ਨਹੀਂ ਕੀਤਾ ਜਾਂਦਾ, ਕੋਈ ਵੀ ਗੱਲਬਾਤ ਨਹੀਂ ਹੋਵੇਗੀ। ਤੇ ਕੀ ਉਹ ਗੱਲਬਾਤ ਅੱਗੇ ਵਧਦੀ ਹੋਈ ਅੱਜ ਨਜ਼ਰ ਆ ਸਕਦੀ ਹੈ? ਉਸ ਨੂੰ ਲੈ ਕੇ ਕਿਸ ਤਰੀਕੇ ਦੇ ਰੌਂ ਦੇ ਵਿੱਚ ਨੇ ਕਿਸਾਨ ਆਗੂ?
ਤਾਂ ਬਿਲਕੁਲ ਜਿਵੇਂ ਤੁਸੀਂ ਦੱਸਿਆ ਕਿ ਮਨਦੀਪ ਸਿੰਘ ਸਿੱਧੂ ਇੱਥੇ ਡੀਆਈਜੀ ਪਟਿਆਲਾ ਰੇਂਜ ਪਹੁੰਚੇ ਸੀ, ਪਰ ਕਿਤੇ ਨਾ ਕਿਤੇ ਕਿਸਾਨਾਂ ਦੀ ਮੁੱਖ ਮੰਗ ਇਹੀ ਹੈ ਕਿ ਜਿਹੜੇ ਸਾਡੇ ਆਗੂ ਨੇ, ਪ੍ਰਧਾਨ ਨੇ jagjit singh dallewal, ਜਿਸ ਤਰੀਕੇ ਨਾਲ ਉਹਨਾਂ ਨੂੰ ਲੈ ਕੇ ਜਾਇਆ ਗਿਆ ਇੱਥੋਂ, ਪਹਿਲਾਂ ਉਹਨਾਂ ਨੂੰ ਇਸੇ ਸਾਡੇ ਮੋਰਚੇ ਦੇ ਵਿੱਚ ਲਿਆਂਦਾ ਜਾਵੇ, ਪਰ ਕਿਤੇ ਨਾ ਕਿਤੇ ਪ੍ਰਸ਼ਾਸਨ ਦੇ ਨਾਲ ਇਸ ਗੱਲ ਨੂੰ ਲੈ ਕੇ ਤਾਲਮੇਲ ਜਿਹੜਾ ਹੈਗਾ ਬਣਦਾ ਨਜ਼ਰ ਨਹੀਂ ਆ ਰਿਹਾ, ਕਿਉਂਕਿ ਕਿਸਾਨ ਕਹਿ ਰਹੇ ਨੇ ਕਿ ਸਾਨੂੰ ਸਾਡੇ ਲੀਡਰ ਦੇ ਨਾਲ ਮਿਲਣ ਵੀ ਨਹੀਂ ਦਿੱਤਾ ਜਾ ਰਿਹਾ, ਸਾਨੂੰ ਉਹਨਾਂ ਦੇ ਨਾਲ ਗੱਲਬਾਤ ਵੀ ਨਹੀਂ ਕਰਨ ਦਿੱਤੀ ਜਾ ਰਹੀ। ਭਾਵੇਂ ਉਹ ਬਿਮਾਰ ਨੇ, ਪਰ ਅਗਰ ਉਹਨਾਂ ਦਾ ਇਲਾਜ ਹੋ ਰਿਹਾ ਤਾਂ ਸਾਡੀ ਮੀਟਿੰਗ ਹੋਵੇ, ਉਹਨਾਂ ਨੂੰ ਸਾਡੇ ਇੱਥੇ ਲਿਆ ਕੇ ਉਹਨਾਂ ਦਾ ਇਲਾਜ ਹੋਵੇ, ਪਰ ਇਸੇ ਗੱਲ ਨੂੰ ਲੈ ਕੇ ਤਾਲਮੇਲ ਨਹੀਂ ਬਣ ਰਿਹਾ, ਜਿਹਦੇ ਕਾਰਨ ਸ਼ਾਇਦ ਹੁਣ ਕੋਈ ਕਿਸਾਨ ਕੋਈ ਹੋਰ ਵੱਡਾ ਜਾਂ ਅਹਿਮ ਫੈਸਲਾ ਲੈ ਸਕਦੇ ਨੇ। ਕੁਝ ਹੀ ਦੇਰ ਦੇ ਵਿੱਚ ਜਿਹੜੀ ਹੈਗੀ ਆ ਪ੍ਰੈਸ ਵਾਰਤਾ ਕਰੀ ਜਾਊਗੀ, ਜਿਹਦੇ ਵਿੱਚ ਕਿਸਾਨ ਕਿਸੇ ਵੱਡੇ ਐਲਾਨ ਨੂੰ, ਕਿਸੇ ਵੱਡੇ ਫੈਸਲੇ ਨੂੰ, ਕੋਈ ਅਗਲੀ ਰਣਨੀਤੀ ਨੂੰ ਲੈ ਕੇ ਕੋਈ ਨਾ ਕੋਈ ਜਿਹੜਾ ਹੈਗਾ ਅਹਿਮ ਫੈਸਲਾ ਉਹ ਕਰ ਸਕਦੇ ਨੇ। ਜੀ।
ਠੀਕ ਹੈ ਚਰਨਜੀਤ, ਜਦੋਂ ਬਕਾਇਦਾ ਇਹ ਪੂਰੀ ਰਣਨੀਤੀ ਦਾ ਐਲਾਨ ਕੀਤਾ ਜਾਵੇਗਾ, ਪ੍ਰੈਸ ਕਾਨਫਰੰਸ ਕੀਤੀ ਜਾਵੇਗੀ, ਮੁੜ ਤੁਹਾਡਾ ਰੁਖ ਕਰਾਂਗੇ। ਫਿਲਹਾਲ ਦੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਥੋੜੀ ਦੇਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾਵੇਗਾ। ਖੈਰ ਵੇਖਣਾ ਹੋਵੇਗਾ ਕਿ ਕੀ ਇਸੇ ਤਰੀਕੇ ਦੇ ਨਾਲ ਇਹ ਮਰਨ ਵਰਤ ਜਾਰੀ ਰਹਿੰਦਾ ਤਾਂ ਜਾਂ ਕੀ ਪੂਰੇ ਪ੍ਰੋਗਰਾਮ ਦੇ ਵਿੱਚ ਕੋਈ ਤਬਦੀਲੀ ਕੀਤੀ ਜਾਂਦੀ ਹੈ। ਤਾਂ ਦਿੱਲੀ ਕੂਚ ਤੋਂ ਪਹਿਲਾਂ ਕਿਸਾਨਾਂ ਦੇ ਵੱਲੋਂ ਮਹਾਰੈਲੀ ਕੀਤੀ ਗਈ। ਖਜਾਲਾ ਮੰਡੀ ਅੰਮ੍ਰਿਤਸਰ ਦੇ ਵਿੱਚ ਕਿਸਾਨਾਂ ਦੇ ਵੱਲੋਂ ਵੱਡਾ ਇਕੱਠ ਕੀਤਾ ਗਿਆ। ਪੰਜਾਬ ਦੇ ਕਿਸਾਨ ਲੰਬੀ ਲੜਾਈ ਲੜਨ ਦੇ ਲਈ ਤਿਆਰ ਨੇ। ਇਸ ਦੇ ਵਿਚਾਲੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਦਾ ਵੱਡਾ ਬਿਆਨ ਸਾਹਮਣੇ ਆਇਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਦੇ ਕਿਸਾਨ ਲੰਬੀ ਲੜਾਈ ਲੜਨ ਦੇ ਲਈ ਤਿਆਰ ਨੇ। ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦਿੱਲੀ ਕੂਚ ਦੀ ਤਿਆਰੀ ਵਿੱਚ ਨੇ। ਵੱਡੇ ਅੰਦੋਲਨ ਤੋਂ ਪਹਿਲਾਂ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ। ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਦਰਅਸਲ ਅੰਮ੍ਰਿਤਸਰ ਦੇ ਖਜਾਲਾ ਮੰਡੀ ਦੇ ਵਿੱਚ ਇਹ ਵੱਡਾ ਇਕੱਠ ਕੀਤਾ ਗਿਆ। ਵੱਡੀ ਗਿਣਤੀ ਵਿੱਚ ਕਿਸਾਨ ਤਸਵੀਰਾਂ 'ਚ ਵੇਖੇ ਜਾ ਸਕਦੇ ਨੇ, ਮਹਿਲਾਵਾਂ ਵੀ ਵੱਡੀ ਗਿਣਤੀ ਵਿੱਚ ਪਹੁੰਚੀਆਂ। ਤਾਂ ਕਿਤੇ ਨਾ ਕਿਤੇ ਕਿਸਾਨਾਂ ਨੂੰ 6 ਦਸੰਬਰ ਦੇ ਲਈ ਦਿੱਲੀ ਕੂਚ ਨੂੰ ਲੈ ਕੇ ਲਾਮਬੰਦ ਕੀਤਾ ਜਾ ਰਿਹਾ ਹੈ। ਇਸੇ ਮਕਸਦ ਦੇ ਨਾਲ ਹੀ ਵੱਡਾ ਇਕੱਠ ਕੀਤਾ ਗਿਆ ਤੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਪੰਜਾਬ ਦੇ ਕਿਸਾਨ ਲੰਬੀ ਲੜਾਈ ਲੜਨ ਦੇ ਲਈ ਤਿਆਰ ਨੇ। ਪੰਜਾਬ ਦੀਆਂ ਸਾਰੀਆਂ ਕਿਸਾਨ ਜਥੇਬੰਦੀਆਂ ਦਿੱਲੀ ਕੂਚ ਦੀ ਤਿਆਰੀ ਵਿੱਚ ਨੇ।
ਪੰਧੇਰ ਸਾਹਿਬ, 6 ਦਸੰਬਰ ਦਾ ਜਿਹੜਾ ਦਿੱਲੀ ਜਾਣ ਦਾ ਪ੍ਰੋਗਰਾਮ ਹੈ, ਉਸ ਤੋਂ ਪਹਿਲਾਂ ਰੈਲੀਆਂ ਜਿਹੜੀਆਂ ਕੀਤੀਆਂ ਜਾ ਰਹੀਆਂ ਨੇ, ਉਹਦੇ ਜ਼ਰੀਏ ਕੀ ਕੋਸ਼ਿਸ਼ ਕੀਤੀ ਜਾ ਰਹੀ ਕਿਸਾਨਾਂ ਵੱਲੋਂ?
ਹਾਂ ਦੇਖੋ, ਪੂਰੇ ਪੰਜਾਬ ਦੇ ਵਿੱਚ ਹਰ ਜਥੇਬੰਦੀ, ਕੇਐਮਐਮ ਦੀਆਂ ਲਗਭਗ 10 ਜਥੇਬੰਦੀਆਂ ਉਹ ਤਿਆਰੀ 'ਚ ਜੁਟੀਆਂ ਹੋਈਆਂ। ਐਸਕੇਐਮ ਨੀਨ ਪੋਲੀਟੀਕਲ ਨੇ 14 ਜਥੇਬੰਦੀਆਂ, ਉਹਨਾਂ ਨੇ ਖਨੌਰੀ 'ਚ ਆਪਣਾ ਜਮਾਵੜਾ ਜਮਾ ਰੱਖਿਆ ਵਾ। ਔਰ ਇਹ ਤਿਆਰੀ ਸੀ ਵੀ ਜੋ ਪੰਜਾਬ ਸਰਕਾਰ, ਜੋ ਕੇਂਦਰ ਸਰਕਾਰ ਸਾਡੇ ਨਾਲ ਕਰ ਰਹੀ ਆ, ਉਹ ਲੋਕਾਂ ਦੇ ਸਾਹਮਣੇ ਰੱਖਿਆ ਜਾਏ। ਕੇਰਾਂ ਵੱਡੇ ਅੰਦੋਲਨ 'ਚ ਪੈਣ ਤੋਂ ਪਹਿਲੋਂ ਲੋਕਾਂ ਨੂੰ ਐਡਰੈਸ ਕੀਤਾ ਜਾ ਸਕੇ। ਜੋ ਮੈਨੂੰ ਪਤਾ ਲੱਗਾ ਸੀ, ਇੱਥੇ ਅਜੇ ਤੱਕ 10,000 ਤੋਂ ਉੱਪਰ ਦੀ ਵਿਛਾਈ ਸੀ, 11,000 ਦੀ, ਉਹ ਥੁੜ ਗਈ ਆ। ਅਜੇ ਵੀ ਟਰਾਲੀਆਂ ਟਰੈਕਟਰ ਆ ਰਹੇ ਨੇ, ਲੋਕ ਇੰਨੇ ਕੁ ਲੋਕ ਬਾਹਰ ਤੁਰੇ ਫਿਰਦੇ ਨੇ।
ਪੂਰੇ ਮਾਝੇ ਖੇਤਰ ਚੋਂ ਆ ਰਹੇ
ਨਾ, ਅੰਮ੍ਰਿਤਸਰ ਦਾ ਅੱਧਾ ਜ਼ਿਲ੍ਹਾ ਸ਼ੰਭੂ ਬਾਰਡਰ ਤੇ ਆ। ਇਹ ਅੰਮ੍ਰਿਤਸਰ ਦੇ ਅੱਧੇ ਜ਼ਿਲ੍ਹੇ ਦਾ 9 ਜ਼ੋਨਾਂ ਦਾ ਇਕੱਠ ਹੈ, ਤੁਸੀਂ ਹਿਸਾਬ ਲਓ ਅੱਧੇ ਜ਼ਿਲ੍ਹੇ ਦਾ, ਇਹ 'ਚ ਹੋਰ ਕੋਈ ਜ਼ਿਲ੍ਹਾ ਨਹੀਂ ਹੈ। ਗੁਰਦਾਸਪੁਰ ਨੇ ਆਪ ਦਾ ਪਹਿਲੋਂ ਇਕੱਠ ਕਰ ਲਿਆ 26 ਨੂੰ, ਤਰਨਤਾਰਨ ਨੇ ਪਹਿਲੋਂ ਕਰ ਲਿਆ, ਮੋਗੇ ਨੇ ਪਹਿਲੋਂ, ਇਹ ਅੰਮ੍ਰਿਤਸਰ ਅਸੀਂ ਰਹਿ ਗਏ ਸੀ ਕਿਉਂਕਿ
ਅਸੀਂ ਦੇਖ ਰਹੇ ਹਾਂ ਕਿ ਬੀਬੀਆਂ ਦੀ ਵੀ ਗਿਣਤੀ ਬਹੁਤ ਜ਼ਿਆਦਾ ਹੈ। ਇਹ ਬੀਬੀਆਂ ਵੀ ਦਿੱਲੀ ਜਿੱਦਣ ਜਾਣਾ ਹੈ ਉਦਣ ਸ਼ਾਮਲ ਹੋਣਗੀਆਂ।
ਹਾਂ ਦੇਖੋ, ਸਾਡੀ ਜਥੇਬੰਦੀ ਦਾ ਮੰਨਣਾ ਵੀ ਔਰਤਾਂ ਤੋਂ ਬਗੈਰ ਕੋਈ ਅੰਦੋਲਨ ਨਹੀਂ ਜਿੱਤਿਆ ਜਾਂਦਾ। ਜਿਹੜੇ ਕਹਿੰਦੇ ਕਿਸਾਨਾਂ ਨਾਲ, ਇਹ ਪਰਿਵਾਰਾਂ ਦੇ ਪਰਿਵਾਰ ਸਾਡੇ ਨਾਲ ਨੇ, ਤੇ ਜੇ ਮਾਵਾਂ ਭੈਣਾਂ ਅੰਦੋਲਨ ਵਿੱਚ ਆ ਗਈਆਂ, ਉਹ ਅੰਦੋਲਨ ਕੋਈ ਵੀ ਹਾਰਨ ਵਾਲੇ ਨਹੀਂ। ਸੋ ਜਿਹੜੇ ਪੰਜਾਬ ਦੇ ਵਿੱਚੋਂ ਐਡਾ ਵੱਡਾ ਸਾਨੂੰ ਸਮਰਥਨ ਮਿਲ ਰਿਹਾ, ਇਹ ਸਮਰਥਨ ਹੀ ਜਿਹੜੀ ਪਹਾੜ ਜਿੱਡੀ ਮੋਦੀ ਸਰਕਾਰ ਹੈ, ਜੇ ਬੁੱਧੀਜੀਵੀ ਬੋਲਦੇ ਨੇ, ਲੋਕ ਬੋਲਦੇ ਨੇ, ਜਾਇਜ਼ੇ ਠੀਕ ਨੇ ਵੀ ਇਹ ਐਡੀ ਛੇਤੀ ਤੁਹਾਡੀਆਂ ਮੰਗਾਂ ਮੰਨੀਆਂ ਜਾਣ ਵਾਲੀਆਂ ਨਹੀਂ, ਅਸੀਂ ਵੀ ਸਮਝਦੇ ਹਾਂ, ਪਰ ਸਾਨੂੰ ਇਹਨਾਂ ਤੇ ਯਕੀਨ ਹੈ ਵੀ ਭਾਵੇਂ ਸਾਲਾਂ ਬੱਧੀ ਲੜਾਈ ਲੜਨੀ ਪਵੇ, ਇਹ ਪੰਜਾਬ ਦੇ ਲੋਕ ਤਿਆਰ ਨੇ। ਪੰਜਾਬ ਲੜੂਗਾ, ਹਰਿਆਣਾ ਲੜੂਗਾ, ਹਰਿਆਣਾ ਲੜੂਗਾ, ਦੇਸ਼ ਲੜੂਗਾ। ਦੇਸ਼ ਦਾ ਕਿਸਾਨ ਮਜ਼ਦੂਰ ਤਿਆਰ ਹੈ, ਜਿੰਨੀ ਲੰਮੀ ਲੜਾਈ ਲੜਨੀ ਪਏ ਅਸੀਂ ਲੜਾਂਗੇ, ਉਹਦੇ ਲਈ ਤਿਆਰੀ ਕਰ ਰਹੇ ਹਾਂ।
ਹਰਿਆਣੇ ਦੇ
ਤਾਂ ਉਧਰ ਲੁਧਿਆਣਾ ਦੇ ਵਿੱਚ ਡੀਐਮਸੀ ਹਸਪਤਾਲ ਦੇ ਬਾਹਰ ਹੰਗਾਮਾ ਹੋਇਆ। ਡੱਲੇਵਾਲ ਨੂੰ ਮਿਲਣ ਦੇ ਲਈ ਪਹੁੰਚੇ ਕਿਸਾਨਾਂ ਨੂੰ ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਪੁਲਿਸ ਦੇ ਨਾਲ ਬਹਿਸਬਾਜ਼ੀ ਤੋਂ ਬਾਅਦ ਹਸਪਤਾਲ ਦੇ ਬਾਹਰ ਬੈਠ ਗਏ ਕਿਸਾਨ ਤੇ ਪੁਲਿਸ ਨੇ ਕਿਸਾਨਾਂ ਨੂੰ ਇਸ ਦੌਰਾਨ ਹਿਰਾਸਤ ਵਿੱਚ ਲੈ ਲਿਆ। ਤੁਹਾਨੂੰ ਦੱਸ ਦਈਏ ਕਿ jagjit singh dallewal ਜਿਹੜੇ ਕਿ 26 ਤਰੀਕ ਨੂੰ ਦਰਅਸਲ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਦੀ ਸ਼ੁਰੂਆਤ ਕਰਨਾ ਚਾਹੁੰਦੇ ਸਨ, ਪਰ ਇਸ ਤੋਂ ਪਹਿਲਾਂ ਹੀ ਉਹਨਾਂ ਨੂੰ ਪੁਲਿਸ ਦੇ ਵੱਲੋਂ ਹਿਰਾਸਤ ਵਿੱਚ ਲੈ ਲਿਆ ਗਿਆ, ਡੀਐਮਸੀ ਦੇ ਵਿੱਚ ਦਾਖਲ ਕਰਵਾਇਆ ਗਿਆ, ਅੱਜ ਉੱਥੇ ਕਿ ਉਹਨਾਂ ਦੇ ਵੱਲੋਂ ਮਰਨ ਵਰਤ ਵੀ ਕੀਤਾ ਜਾ ਰਿਹਾ। ਤੇ ਇਸ ਦੇ ਵਿਚਾਲੇ ਕੁਝ ਕਿਸਾਨ ਜਿਹੜੇ ਕਿ ਉਹਨਾਂ ਨੂੰ ਮਿਲਣਾ ਚਾਹੁੰਦੇ ਸਨ, ਪਰ ਇਸੇ ਦੌਰਾਨ ਪੁਲਿਸ ਵੱਲੋਂ ਜਦੋਂ ਉਹਨਾਂ ਨੂੰ ਰੋਕਿਆ ਗਿਆ, ਉਹਨਾਂ ਨੇ ਅੱਗੇ ਜਾਣ ਦੀ ਕੋਸ਼ਿਸ਼ ਕੀਤੀ ਤਾਂ ਕੁਝ ਕਿਸਾਨਾਂ ਨੂੰ ਪੁਲਿਸ ਵੱਲੋਂ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ।
ਉਹ ਨਹੀਂ ਜਾਂਦੇ। ਉਹ ਯਾਰ, ਉਹ ਇੱਥੇ ਥੋੜੀ ਹੈ ਗਿੱਲ ਸਾਹਿਬ, ਨਹੀਂ ਯਾਰ, ਹੱਦ ਹੋ ਗਈ ਹੈ। ਨਹੀਂ ਯਾਰ, ਤੁਸੀਂ ਕਰ ਰਹੇ ਆ ਕਿੱਡੀ, ਮਤਲਬ ਇਹ ਜਿਹੜੀ ਸ਼ਰੇਆਮ ਮੈਂ ਤੁਸੀਂ ਜਦੋਂ ਤੁਹਾਡੇ ਅਧਿਕਾਰ ਖੇਤਰ 'ਚ ਹੀ ਨਹੀਂ ਹੈਗਾ ਤੁਹਾਡੇ 'ਚ ਕੋਈ ਵੀ, ਤਾਂ ਤੁਸੀਂ ਕੀ ਕਰੋਗੇ ਤੁਸੀਂ? ਨਹੀਂ, ਰੁਕੋ ਯਾਰ, ਪਲੀਜ਼ ਯਾਰ। ਯਾਰ, ਇਹਦਾ ਮਤਲਬ ਇਹ ਥੋੜੀ ਹੈ ਵੀ ਜੇ ਅਸੀਂ ਤੁਸੀਂ ਲਿਆ ਕੇ ਅਗਵਾ ਕਰਕੇ ਰੱਖੋ, ਅਸੀਂ ਤੁਹਾਡੇ ਆਖੇ ਲੱਗੀ ਜਾਈਏ। ਅਸੀਂ ਸਾਨੂੰ ਮਿਲਾਓ ਯਾਰ, ਮਿਲਾਓ ਮਿਲਾਓ, ਇੱਥੇ ਮਿਲਾਓ, ਨਹੀਂ ਤਾਂ ਇੱਥੇ ਦਰਵਾਜ਼ੇ, ਨਹੀਂ ਤਾਂ ਇੱਥੇ ਦਰਵਾਜ਼ੇ 'ਚ ਬੈਠ ਜਾਣਾ ਅਸੀਂ ਕਿਤੇ, ਸਾਨੂੰ ਮਿਲਾਇਆ ਜਾਏ ਉਹਨਾਂ ਨੂੰ। ਯਾਰ ਐਮਰਜੈਂਸੀ, ਫਿਰ ਇਹ ਗੱਲ ਨੂੰ ਤੁਸੀਂ ਦੇਖੋ ਨਾ, ਫਿਰ ਤੁਸੀਂ ਦੇਖੋ ਨਾ ਇਹ ਗੱਲ ਨੂੰ। ਹੈਂ? ਜੇ ਐਮਰਜੈਂਸੀ ਹੈ, ਤੁਸੀਂ ਦੇਖੋ ਨਾ ਇਹ ਚੀਜ਼ ਨੂੰ, ਕਿਉਂ ਤੁਸੀਂ ਪਰੇਸ਼ਾਨ ਕਰ ਰਹੇ ਹੋ ਤੁਸੀਂ ਉਹਨਾਂ ਨੂੰ? ਨਹੀਂ ਨਹੀਂ, ਇੱਦਾਂ ਨਹੀਂ, ਪਲੀਜ਼ ਪਲੀਜ਼ ਭੈਣੋ, ਤੁਸੀਂ ਪਿੱਛੇ
ਆਪਾਂ ਪ੍ਰਧਾਨ ਜੀ, ਆਪਾਂ ਬਹਿ ਕੇ ਗੱਲ ਕਰ ਲੈਂਦੇ ਹਾਂ।
ਯਾਰ ਹਰਸ਼ ਵੀਰ, ਨਹੀਂ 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 ਨਹੀਂ, ਬਹਿ ਕੇ ਗੱਲ ਕੋਈ ਨਹੀਂ ਹੈਗੀ।
ਆਪ ਗੱਲ ਕਰਕੇ
ਬਿਲਕੁਲ ਨਹੀਂ, ਬਿਲਕੁਲ ਨਹੀਂ। ਅਸੀਂ ਕੋਈ ਸਟਰੈਂਥ ਨਾਲ ਨਹੀਂ ਆਏ, ਅਸੀਂ ਕੋਈ ਸਟਰੈਂਥ ਨਾਲ ਨਹੀਂ ਆਏ, ਅਸੀਂ ਸਿਰਫ ਆਗੂ ਦੀ ਖਬਰ ਲੈਣ ਆਏ ਹਾਂ। ਜਾਂ ਤੇ ਆ ਵੀ ਅਸੀਂ ਕੋਈ ਸਟਰੈਂਥ ਨਾਲ ਆਏ ਹੋਈਏ। ਅਸੀਂ 2 ਮਿੰਟ, ਅਸੀਂ ਸਟਰੈਂਥ ਨਾਲ ਆਏ ਹਾਂ, ਅਸੀਂ ਸਿਰਫ ਆਗੂ ਨੂੰ ਮਿਲਣ ਆਏ ਹਾਂ।
ਅੱਜ ਅਸੀਂ ਇੱਥੇ ਪਹੁੰਚੇ ਹਾਂ ਕਿ ਸਾਡੇ ਗਰੁੱਪ ਲੀਡਰ jagjit singh dallewal ਜੀ ਨੂੰ ਇਹਨਾਂ ਨੇ ਅੱਜ ਤੀਸਰਾ ਦਿਨ ਹੋ ਗਿਆ ਹੈ, ਗੈਰ ਸੰਵਿਧਾਨਕ ਢੰਗ ਦੇ ਨਾਲ ਖਨੌਰੀ ਮੋਰਚੇ ਤੋਂ ਅਗਵਾ ਕਰਕੇ ਇੱਥੇ ਲਿਆ ਕੇ ਰੱਖਿਆ। ਮੈਂ ਲਫ਼ਜ਼ ਅਗਵਾ ਕਰਕੇ ਰੱਖਿਆ ਇਸ ਕਰਕੇ ਵਰਤ ਰਿਹਾ ਕਿ ਅਸੀਂ ਮਿਲਣ ਵਾਸਤੇ ਆਏ ਹਾਂ ਤੇ ਸਾਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ ਉਹਨਾਂ ਨੂੰ। ਸੋ ਇਸ ਕਰਕੇ ਜੇਕਰ ਉਹਨਾਂ ਦਾ ਇਲਾਜ ਕਰਨ ਵਾਸਤੇ ਲੈ ਕੇ ਆਏ ਹੋਣ ਤਾਂ ਫਿਰ ਵੀ ਪਰਿਵਾਰਕ ਮੈਂਬਰਾਂ ਨੂੰ ਮਿਲਣ ਦੀ ਕੋਈ ਮਨਾਹੀ ਨਹੀਂ, ਅਸੀਂ ਵੀ ਪਰਿਵਾਰਕ ਮੈਂਬਰ ਹਾਂ। ਤੇ ਜੇਕਰ ਉਹਨਾਂ ਨੂੰ ਹਸਪੀਟਲ ਨੂੰ ਜੇਲ੍ਹ ਦੇ ਵਿੱਚ ਕਨਵਰਟ ਕਰਕੇ ਰੱਖਿਆ ਹੋਵੇ ਤੇ ਫਿਰ ਜੇਲ੍ਹ ਦੇ ਵਿੱਚ ਵੀ ਮਿਲਣ ਦੀ ਕਿਸੇ ਨੂੰ ਕੋਈ ਮਨਾਹੀ ਨਹੀਂ ਹੁੰਦੀ। ਸੋ ਉਹਨਾਂ ਨੂੰ 4 ਜ਼ਿਲ੍ਹਿਆਂ ਦੀ ਪੁਲਿਸ ਨੇ ਪੰਜਾਬ ਸਰਕਾਰ ਦੇ ਕਹਿਣ ਮੁਤਾਬਕ ਔਰ ਕੇਂਦਰ ਸਰਕਾਰ ਦੀ ਘੁਰਕੀ ਤੇ ਇਹਨਾਂ ਨੇ ਅਗਵਾ ਕੀਤਾ ਹੈ, ਜਿਸ ਦੀ ਅਸੀਂ ਸਖਤ ਨਿੰਦਿਆ ਕਰਦੇ ਹਾਂ।
ਉਧਰ ਕਿਸਾਨਾਂ ਦੇ ਦਿੱਲੀ ਕੂਚ ਤੇ ਆਪ ਸਾਂਸਦ ਸੀਚੇਵਾਲ ਦਾ ਬਿਆਨ ਆਇਆ। ਸੰਤ ਬਲਬੀਰ ਸਿੰਘ ਸੀਚੇਵਾਲ ਨੇ ਕਿਹਾ ਕਿ ਕਿਸਾਨਾਂ ਨੂੰ ਦਿੱਲੀ ਆਉਣ ਤੋਂ ਕੇਂਦਰ ਨਾ ਰੋਕੇ, ਕੇਂਦਰ ਨੂੰ ਕਿਸਾਨਾਂ ਦੀਆਂ ਮੰਗਾਂ ਸੁਣਨੀਆਂ ਚਾਹੀਦੀਆਂ ਨੇ। ਸੰਸਦ ਦੇ ਵਿੱਚ ਕਿਸਾਨਾਂ ਦਾ ਮੁੱਦਾ ਚੁੱਕਾਂਗਾ। ਬਲਬੀਰ ਸਿੰਘ ਸੀਚੇਵਾਲ ਦੇ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੰਸਦ ਦੇ ਵਿੱਚ ਵੀ ਕਿਸਾਨਾਂ ਦਾ ਮੁੱਦਾ ਉਹਨਾਂ ਦੇ ਵੱਲੋਂ ਚੁੱਕਿਆ ਜਾਵੇਗਾ। ਦਰਅਸਲ ਕਿਸਾਨਾਂ ਦੇ ਵੱਲੋਂ 6 ਦਸੰਬਰ ਨੂੰ ਸ਼ੰਭੂ ਬਾਰਡਰ ਦੇ ਜ਼ਰੀਏ ਦਿੱਲੀ ਕੂਚ ਦਾ ਐਲਾਨ ਕੀਤਾ ਗਿਆ ਤਾਂ ਇਸ ਦੇ ਵਿਚਾਲੇ ਆਮ ਆਦਮੀ ਪਾਰਟੀ ਦੇ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਦੇ ਵੱਲੋਂ ਕਿਹਾ ਗਿਆ ਕਿ ਜੋ ਕਿਸਾਨਾਂ ਦੇ ਵੱਲੋਂ ਮੰਗਾਂ ਰੱਖੀਆਂ ਜਾ ਰਹੀਆਂ, ਜਿਹੜੀਆਂ ਮੰਗਾਂ ਦਾ ਜ਼ਿਕਰ ਕੀਤਾ ਜਾ ਰਿਹਾ ਹੈ, ਕੇਂਦਰ ਨੂੰ ਉਹਨਾਂ ਮੰਗਾਂ ਤੇ ਗੌਰ ਕਰਨਾ ਚਾਹੀਦਾ। ਉਹਨਾਂ ਨੇ ਕਿਹਾ ਕਿ ਸੰਸਦ ਦੇ ਵਿੱਚ ਵੀ ਕਿਸਾਨਾਂ ਦਾ ਮੁੱਦਾ ਚੁੱਕਿਆ ਜਾਵੇਗਾ।
ਮੰਗਾਂ ਉਹਨਾਂ ਦੀਆਂ ਜਾਇਜ਼ ਮੰਗਾਂ ਲੈ ਕੇ ਆਉਣਾ ਚਾਹੁੰਦੇ, ਆਪਣੀ ਗੱਲ ਰੱਖਣੀ ਚਾਹੁੰਦੇ ਆ ਦਿੱਲੀ ਦੇ ਵਿੱਚ, ਤੇ ਉਹਨਾਂ ਨੂੰ ਆਉਣ ਦੇਣਾ ਚਾਹੀਦਾ, ਆਪਣੀ ਉਹ ਗੱਲ ਰੱਖਣ, ਕਿਉਂਕਿ ਹਜੇ ਰੋਸ ਪ੍ਰਦਰਸ਼ਨ ਕੋਈ ਕਰਦਾ ਉਹਦੀ ਗੱਲ ਸੁਣਨੀ ਚਾਹੀਦੀ ਹੈ। ਤੇ ਜਿਹੜੀ ਉਹਦੇ ਨਾਲ ਨਾ ਸੁਣਨ ਕਰਕੇ, ਡੈਡਲੌਕ ਕਰਕੇ ਇਹ ਜਿਹੜਾ ਮਸਲਾ ਪਿਛਲੇ ਪਹਿਲਾਂ ਵੀ ਇੱਥੇ ਦਿੱਲੀ ਦੇ ਵਿੱਚੋਂ ਵੱਡਾ ਅੰਦੋਲਨ ਹੋਇਆ 3 ਨੂੰ ਜਿਹੜਾ ਸੀ, ਤੇ ਬਾਅਦ ਵਿੱਚ ਹੁਣ ਜਿਹੜਾ ਹੈਗਾ ਫਿਰ ਇਹ ਪਿਛਲੇ ਸਾਲ ਤੋਂ ਡੈਡਲੌਕ ਜਿਹੜਾ ਹੈਗਾ ਬਣਿਆ ਹੋਇਆ। ਸੋ ਕਿਸਾਨ ਜਿਹੜੇ ਹੈਗੇ ਆ ਆਤਮ ਜਿਹੜੇ ਹੈਗੇ ਆ ਮਰਨ ਵਰਤ ਰੱਖ ਚੁੱਕੇ ਆ। ਸੋ ਉਹਨਾਂ ਨਾਲ ਬੈਠ ਕੇ ਗੱਲ ਕਰਨੀ ਚਾਹੀਦੀ ਹੈ ਜਾਂ ਉਹਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ। ਜੇ ਮਸਲੇ ਹੱਲ ਹੋਣਗੇ, ਗੱਲ ਹੋਊਗੀ ਤਾਂ ਹੱਲ, ਜੇ ਗੱਲ ਹੀ ਨਹੀਂ ਹੁੰਦੀ ਮਸਲਾ ਕਿੱਥੋਂ ਹੱਲ ਹੈ? ਤੇ ਉਹਦੇ ਨਾਲ ਕਿਸਾਨ ਵੀ ਪਰੇਸ਼ਾਨ ਆ ਤੇ